Welcome to Recent Times, ਮੈਂ ਮਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ ਆਪਣੇ ਚੈਨਲ ਦੇ ਵਿੱਚ। ਅੱਜ Mubeen Farooqui ਸਾਹਿਬ ਸਾਡੇ ਨਾਲ ਸਟੂਡੀਓ ਦੇ ਵਿੱਚ ਔਰ ਗੱਲਬਾਤ ਕਰਨ ਦਾ ਜੋ ਮੋਟਿਵ ਹੈ, ਉਹ ਮੋਟਿਵ ਹੈ CAA, ਜੋ Citizen amendment act centre ਦੀ BJP ਸਰਕਾਰ ਨੇ ਲਾਗੂ ਕੀਤਾ, ਉਸ ਦਾ ਕੀ ਅਸਰ ਹੋਣ ਵਾਲਾ ਹੈ, ਉਹ ਐਕਟ ਬੇਸਿਕਲੀ ਹੈ ਕੀ, ਔਰ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਕਿ ਮੁਸਲਮਾਨ ਬੜੇ ਡਰੇ ਹੋਏ ਨੇ ਇਸ ਐਕਟ ਨੂੰ ਲੈ ਕੇ, ਜਾਂ ਆਪਾਂ ਗੱਲ ਕਰੀਏ ਕਿ ਵਰਿਡ ਨੇ, ਤਾਂ ਉਹ ਸਾਰੀ ਗੱਲਬਾਤ ਜੋ ਹੈ ਆਪਾਂ ਪੁੱਛਾਂਗੇ ਐਡਵੋਕੇਟ Mubeen Farooqui ਸਾਹਿਬ, ਜੋ ਪ੍ਰੈਜ਼ੀਡੈਂਟ ਹੈ Muslim Federation of Punjab ਦੇ। ਪਹਿਲਾਂ ਵੀ ਕਈ ਮੁੱਦਿਆਂ ਦੇ ਉੱਪਰ ਸਾਡੇ ਸਟੂਡੀਓ ਦੇ ਵਿੱਚ ਆ ਚੁੱਕੇ, ਸਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਅਕਸਰ ਇਹਨਾਂ ਦੀ। ਆਓ ਇੱਕ ਵਾਰ ਫੇਰ ਆਪਾਂ welcome ਕਹੀਏ ਔਰ ਪੁੱਛੀਏ CAA ਦੇ ਬਾਰੇ। ਮੁਬੀਨ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
Thank you Mamoon Sahib.
Sir, ਅੱਜ ਦਾ ਜੋ ਮੁੱਦਾ ਹੈ CAA, ਜੋ ਮਤਲਬ ਇੱਕ ਨਵਾਂ ਇੱਕ ਆਪਾਂ ਕਹੀਏ ਵੀ ਕਾਨੂੰਨ ਲਾਗੂ ਹੋਇਆ ਜਾਂ ਇੱਕ ਐਕਟ ਬਣਿਆ, ਤਾਂ ਇਹਦੇ ਤੇ ਪਹਿਲਾਂ ਤਾਂ ਇਹ ਦੱਸੋ ਸਰ, ਇਹ ਹੈ ਕੀ?
ਮਾਮੂਨ ਸਾਹਿਬ, ਇਹ ਕਾਫੀ ਦੇਰ ਦਾ ਰੌਲਾ ਪੈ ਰਿਹਾ, ਸ਼ਾਇਦ ਮਲੇਰਕੋਟਲੇ ਦੇ ਲੋਕ ਤਾਂ ਇਸ ਤੋਂ ਵਾਕਿਫ ਵੀ ਨੇ ਕਿਉਂਕਿ ਪ੍ਰੋਟੈਸਟ ਵੀ ਇੱਥੇ ਕਾਫੀ ਹੋਏ ਸੀਗੇ ਇਸ ਨੂੰ ਲੈ ਕੇ। ਇਹ Citizen amendment act ਹੈ ਜੋ ਕਿ ਹੁਣ ਰੀਸੈਂਟਲੀ ਇਹਨੂੰ ਲਾਗੂ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਇਹ ਹੈ ਕਿ ਤਿੰਨ ਮੁਲਕ ਜਿਹੜੇ ਸਾਡੇ ਗੁਆਂਢੀ ਮੁਲਕ ਨੇ, ਬੰਗਲਾਦੇਸ਼, ਅਫਗਾਨਿਸਤਾਨ ਔਰ ਪਾਕਿਸਤਾਨ, ਇੱਥੋਂ ਜਿਹੜੇ ਗੈਰ ਮੁਸਲਿਮ ਸ਼ਰਨਾਰਥੀ ਨੇ ਉਹਨਾਂ ਨੂੰ ਨਾਗਰਿਕਤਾ ਦੇਣ ਲਈ ਇਹ ਐਕਟ ਬਣਾਇਆ ਗਿਆ। ਮਗਰ ਜਿਹੜਾ ਅਸਲ ਚਿੰਤਾ ਦਾ ਵਿਸ਼ਾ ਹੈ ਉਹ ਇਹ ਹੈ ਕਿ ਇਹ ਇੱਕ NRP ਔਰ NRC ਵੱਲ ਨੂੰ ਇੱਕ ਵਧਦਾ ਹੋਇਆ ਕਦਮ ਹੈ। ਇਸ ਲਈ ਸਾਰੇ ਲੋਕ ਜਿਹੜੇ ਨੇ ਉਹ ਵਰੀਡ ਵੀ ਨੇ ਔਰ ਜੋ ਇਹਨਾਂ ਨੇ ਇਹ ਐਕਟ ਪਾਸ ਕੀਤਾ, ਇਹ ਇੱਕ ਗੈਰ ਸੰਵਿਧਾਨਕ ਐਕਟ ਹੈ। ਸੰਵਿਧਾਨ ਦੀਆਂ, ਜਿਹੜਾ ਸਾਡਾ ਸੰਵਿਧਾਨ ਹੈ ਭਾਰਤ ਦਾ, ਇਹ ਸੈਕੂਲਰਿਜ਼ਮ ਦੇ ਉੱਪਰ ਹੈ, ਆਧਾਰਿਤ ਹੈ ਔਰ ਆਰਟੀਕਲ 14 ਹੈ ਜਿਹੜਾ, ਉਹ ਸਮਾਨਤਾ ਦਾ ਅਧਿਕਾਰ ਦਿੰਦਾ ਸਾਨੂੰ ਕਿ ਸਾਰੇ ਅਸੀਂ ਬਰਾਬਰ ਹਾਂ। ਆਰਟੀਕਲ 15 ਹੈ, ਉਹ ਡਿਸਕ੍ਰਿਮੀਨੇਸ਼ਨ ਨੂੰ ਰੋਕਦਾ ਕਿ ਤੁਸੀਂ ਕਿਸੇ ਬੰਦੇ ਨਾਲ ਰੰਗ, ਨਸਲ, ਧਰਮ, ਜ਼ਾਤ ਕਰਕੇ ਉਹਦੇ ਨਾਲ ਭੇਦਭਾਵ ਨਹੀਂ ਕਰ ਸਕਦੇ ਔਰ ਮੁਸਲਮਾਨਾਂ ਨੂੰ ਇਸ ਐਕਟ ਦੇ ਵਿੱਚ ਸਿਟੀਜ਼ਨਸ਼ਿਪ ਦੇਣ ਤੋਂ ਵਾਂਝੇ ਰੱਖਣਾ ਆਪਣੇ ਆਪ ਦੇ ਵਿੱਚ ਹੀ ਇੱਕ ਇਹ ਪੱਖਪਾਤ ਹੈ, ਡਿਸਕ੍ਰਿਮੀਨੇਸ਼ਨ ਹੈ, ਜੋ ਕਿ ਜਿਹੜੇ ਸੰਵਿਧਾਨ ਦੀਆਂ ਜਿਹੜੀਆਂ ਸਾਡੀਆਂ ਉਹ ਆਧਾਰ ਹੈ ਜਿਹੜਾ ਸਾਡਾ ਸੈਕੂਲਰਿਜ਼ਮ, ਉਹਦੇ ਉੱਪਰ ਸਿੱਧਾ ਹਮਲਾ ਹੈ। ਔਰ ਕਈ, ਮੈਂ ਕਹੂੰਗਾ, ਕੰਟਰੀਜ਼ ਦੇ ਉੱਪਰ, ਕਈ ਕੰਟਰੀਜ਼ ਨੇ ਵੀ ਇਸ ਦੇ ਉੱਪਰ ਜਿਹੜਾ ਆਪਣਾ ਰੋਸ ਜ਼ਾਹਰ ਕੀਤਾ। ਸਭ ਤੋਂ ਬੜਾ ਜਿਹੜਾ ਆਪਾਂ ਉਹ ਮੰਨਦੇ ਹਾਂ ਕਿ UNO, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਨੇ ਵੀ ਇਹਦੇ 'ਤੇ ਆਪਣਾ ਰੋਸ ਜ਼ਾਹਰ ਕੀਤਾ, USA ਨੇ ਵੀ, ਅਮੈਰੀਕਾ ਨੇ ਵੀ, ਜਿਹਦੇ ਨਾਲ ਅਸੀਂ ਕਹਿੰਦੇ ਹਾਂ ਕਿ ਸਾਡੇ ਜੀ ਭਾਰਤ ਦੇ ਬਹੁਤ ਵਧੀਆ ਸੰਬੰਧ ਨੇ, ਮੰਨੇ ਜਾਂਦੇ ਨੇ, ਤਾਂ ਉਹਨਾਂ ਨੇ ਵੀ ਇਹ ਬਿਲਕੁਲ ਇਸ ਨੂੰ ਇੱਕ ਇਹਦੇ ਉੱਪਰ ਚਿੰਤਾ ਜ਼ਾਹਰ ਕੀਤੀ ਔਰ ਇਹਨੂੰ ਬਿਲਕੁਲ ਇੱਕ ਪੱਖਪਾਤੀ ਕਾਨੂੰਨ ਦੇ ਰੂਪ ਦੇ ਵਿੱਚ ਉਹ ਦੇਖ ਰਹੇ ਨੇ। ਉਹਨਾਂ ਦਾ ਬਿਆਨ ਵੀ ਆਇਆ ਕਿ ਇਹ ਜਿਹੜਾ ਹੈਗਾ, ਇਹਨੂੰ ਡੈਮੋਕ੍ਰੈਟਿਕ ਲੈਵਲ ਦੇ ਉੱਪਰ ਇਹ ਇੱਕ ਡਿਸਕ੍ਰਿਮੀਨੇਸ਼ਨ ਹੈ ਜੋ ਕਿ ਨਹੀਂ ਹੋਣਾ ਚਾਹੀਦਾ ਸੀਗਾ। ਉਹਨਾਂ ਨੇ ਭਾਰਤ ਦੇ ਇਸ ਕਾਨੂੰਨ ਦੇ ਉੱਪਰ ਇਤਰਾਜ਼ ਵੀ ਆਪਣਾ ਜਤਾਇਆ। ਉਸ ਤੋਂ ਇਲਾਵਾ ਜਿਹੜਾ OIC ਹੈ, ਮੁਸਲਿਮ ਕੰਟਰੀਜ਼ ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨਾਂ ਵੱਲੋਂ ਵੀ ਇਹਦੇ ਉੱਪਰ ਆਪਣੀ ਪ੍ਰਤੀਕਿਰਿਆ ਆਈ ਹੈ ਕਿ ਉਹ ਵੀ ਇਹਨੂੰ ਸਹੀ ਨਹੀਂ ਮੰਨ ਰਹੇ ਕਿ ਜੋ ਮੁਸਲਮਾਨਾਂ ਦੇ ਨਾਲ ਵਿਤਕਰਾ ਕੀਤਾ ਗਿਆ ਇਹਦੇ ਵਿੱਚ।
ਇਹਦੇ 'ਚ ਮੁਬੀਨ ਸਾਹਿਬ, ਮੈਂ ਇੱਕ ਗੱਲ ਇੱਥੇ ਇਹ ਪੁੱਛੂੰਗਾ, ਤੁਸੀਂ ਕਹਿ ਰਹੇ ਹੋ ਕਿ UNO ਨੇ ਆਪਣਾ ਇਤਰਾਜ਼ ਜਤਾਇਆ, OIC ਨੇ ਇਤਰਾਜ਼ ਜਤਾਇਆ, USA ਨੇ ਇਤਰਾਜ਼ ਜਤਾਇਆ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ, ਸਾਰੇ ਇਤਰਾਜ਼ਾਂ ਦਾ, ਸਾਰੇ ਜੋ ਓਬਜੈਕਸ਼ਨਸ ਹੈ, ਭਾਰਤ ਦੀ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ?
ਦੇਖੋ, ਇੰਟਰਨੈਸ਼ਨਲ ਲੈਵਲ ਦੇ ਉੱਪਰ ਇਹ ਤਾਂ ਹੁਣ ਜੇ ਅਸੀਂ ਆਪਣੇ ਸੰਬੰਧ ਸਹੀ ਰੱਖਣੇ ਨੇ, ਕਿਉਂਕਿ ਪਿੱਛੇ ਜੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਵੀ ਅਮੈਰੀਕਾ ਗਏ ਸੀਗੇ, ਤਾਂ ਉਸ ਟਾਈਮ ਵੀ ਇੱਕ ਜਰਨਲਿਸਟ ਨੇ ਸਵਾਲ ਪੁੱਛਿਆ ਸੀਗਾ ਇਹਨਾਂ ਨੂੰ ਕਿ ਜਿਹੜੀ ਭਾਰਤ ਦੇ ਵਿੱਚ ਮੁਸਲਮਾਨਾਂ ਦੀ ਖਾਸ ਕਰਕੇ ਔਰ ਘੱਟ ਗਿਣਤੀਆਂ ਦੀ ਜਿਹੜੀ ਪਰਸੀਕਿਊਸ਼ਨ ਹੋ ਰਹੀ ਹੈ, ਤਾਂ ਵੀ ਇਹ ਕਿਉਂ ਹੋ ਰਹੀ ਹੈ? ਤਾਂ ਉਹਦੇ ਉੱਪਰ ਵੀ ਇਹਨਾਂ ਕੋਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਸੀਗਾ। ਇਸ ਤਰੀਕੇ ਨਾਲ ਸ਼ਰਮਸਾਰ ਹੋਣਾ ਪੈਂਦਾ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਪਰ। ਤਾਂ ਮੈਂ ਬਲਕਿ ਇਹੀ ਅਪੀਲ ਕਰਦਾ ਭਾਰਤ ਦੀ ਸਰਕਾਰ ਨੂੰ ਕਿ ਇਸ ਨੂੰ ਵਾਪਸ ਲਿਆ ਜਾਵੇ, ਇਸ ਨੂੰ ਰੱਦ ਕੀਤਾ ਜਾਵੇ। ਇਹਦੇ ਸੰਬੰਧ ਦੇ ਵਿੱਚ ਪਟੀਸ਼ਨਸ ਵੀ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਦਾਇਰ ਹੋ ਚੁੱਕੀਆਂ ਨੇ, ਇੰਡੀਅਨ ਯੂਨੀਅਨ ਮੁਸਲਿਮ ਲੀਗ ਔਰ ਸਭ ਤੋਂ ਮੇਨ ਆਸੂ ਇੱਕ ਸੰਸਥਾ ਹੈ ਜਿਹੜੀ ਆਲ ਅਸਾਮ ਸਟੂਡੈਂਟ ਯੂਨੀਅਨ, ਜਿਹਦੇ ਵੱਲੋਂ, ਅਸਲ ਮੈਂ ਤੁਹਾਨੂੰ ਬੈਕਗਰਾਊਂਡ ਦੇ ਵਿੱਚ ਵੀ ਥੋੜ੍ਹਾ ਆਪਾਂ ਨੂੰ ਜਾਣਾ ਪਏਗਾ ਕਿ ਅਸਲ ਮੋਟਿਵ ਵੀ ਕੀ ਹੈ। ਆਸੂ ਵੱਲੋਂ ਵੀ ਇੱਕ ਰਿਟ ਪਟੀਸ਼ਨ ਪਾਈ ਗਈ ਹੈ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਕਿ ਇਹਨੂੰ ਰੱਦ ਕੀਤਾ ਜਾਵੇ। ਹੁਣ ਮੈਂ ਦੱਸਦਾ ਇਸ ਜਿਹੜੀ ਆਰਗੇਨਾਈਜੇਸ਼ਨ ਹੈ, ਇਹ ਕਿਹੜੀ ਆਰਗੇਨਾਈਜੇਸ਼ਨ ਹੈ। 1971 ਦੇ ਵਿੱਚ ਜਦੋਂ ਬੰਗਲਾਦੇਸ਼ ਬਣਿਆ, ਪਾਕਿਸਤਾਨ ਤੋਂ ਅਲੱਗ ਹੋਇਆ ਬੰਗਲਾਦੇਸ਼, ਤਾਂ ਉਸ ਟਾਈਮ ਨਾ ਕੁਛ ਲੋਕ ਉਸ ਤੋਂ ਪਹਿਲਾਂ ਵੀ ਆਉਂਦੇ ਰਹੇ ਔਰ ਬੰਗਲਾਦੇਸ਼ ਬਣਨ ਤੋਂ ਬਾਅਦ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਉਹ ਭਾਰਤ ਦੇ ਵਿੱਚ, ਅਸਾਮ ਦੇ ਵਿੱਚ ਆ ਕੇ ਵਸੇ। ਤਾਂ ਜਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਜਿਹਦਾ ਮੈਂ ਹੁਣ ਜ਼ਿਕਰ ਕੀਤਾ ਕਿ ਇਹਨਾਂ ਨੇ ਵੀ ਵਿਰੋਧ ਕੀਤਾ ਇਸ ਐਕਟ ਦਾ, ਤਾਂ ਇਹਨਾਂ ਵੱਲੋਂ 1980 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਐਜੀਟੇਸ਼ਨ, ਸਟੂਡੈਂਟਸ ਦਾ ਇੱਕ ਐਜੀਟੇਸ਼ਨ ਸ਼ੁਰੂ ਕੀਤਾ ਗਿਆ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਜਿਹੜੇ ਇਹ ਬੰਗਲਾਦੇਸ਼ ਤੋਂ ਇੱਧਰ ਇਲੀਗਲ ਇਮੀਗ੍ਰੈਂਟਸ ਇੱਧਰ ਆ ਚੁੱਕੇ ਨੇ, ਤਾਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਚੀਜ਼ ਦੇ ਲਈ ਇਹਨਾਂ ਨੇ ਪ੍ਰੋਟੈਸਟ ਕੀਤਾ, ਤਾਂ ਕਾਫੀ ਜ਼ਿਆਦਾ ਉਹ ਪ੍ਰੋਟੈਸਟ ਵਧਿਆ। ਤਾਂ 1985 ਦੇ ਵਿੱਚ ਰਾਜੀਵ ਗਾਂਧੀ ਜੀ ਨੇ ਜਾ ਕੇ ਉੱਥੇ ਇੱਕ ਅਸਾਮ ਐਕੋਰਡ ਸਾਈਨ ਕੀਤਾ, ਜਿਹਦੇ ਵਿੱਚ ਇਹ ਵਾਅਦਾ ਕੀਤਾ ਗਿਆ ਕਿ 1971 ਤੋਂ ਬਾਅਦ ਜਿੰਨੇ ਵੀ ਇੱਥੇ ਬੰਦੇ ਅੰਦਰ ਵੜੇ ਨੇ, ਤਾਂ ਉਹਨਾਂ ਨੂੰ ਅਸੀਂ ਬਾਹਰ ਕੱਢਾਂਗੇ।
ਔਰ ਉਹ ਚੱਲਦਾ ਰਿਹਾ ਉਹਦੇ 'ਤੇ, ਮਗਰ ਉਹ ਇੰਨਾ ਇਫੈਕਟਿਵ ਨਹੀਂ ਸਾਬਿਤ ਹੋਇਆ। ਔਰ ਅਲਟੀਮੇਟਲੀ 2013 ਦੇ ਵਿੱਚ I think supreme court ਨੇ ਜਦੋਂ ਇਹਨਾਂ ਦਾ ਡਾਟਾ ਕਲੈਕਟ ਕੀਤਾ ਕਿ ਮੰਗਿਆ ਇਹਨਾਂ ਕੋਲੋਂ ਕਿ ਕਿੰਨੇ ਸ਼ਰਨਾਰਥੀ ਨੇ ਤੁਹਾਡੇ ਡਾਟਾ ਦੇ ਮੁਤਾਬਕ, ਤਾਂ ਇਹਨਾਂ ਨੇ ਉੱਥੇ 19 ਲੱਖ ਬੰਦਾ ਦੱਸਿਆ ਕਿ 19 ਲੱਖ ਬੰਦਾ ਜਿਹੜਾ ਹੈਗਾ ਉੱਧਰੋਂ ਬੰਗਲਾਦੇਸ਼ ਤੋਂ ਅਸਾਮ ਦੇ ਵਿੱਚ ਆ ਕੇ ਵਸਿਆ। ਔਰ ਜਦੋਂ ਇਹ ਦੇਖਿਆ ਗਿਆ ਕਿ 19 ਲੱਖ ਬੰਦਿਆਂ ਦੇ ਵਿੱਚੋਂ ਮਜ਼ਹਬ ਦੇ ਤੌਰ ਦੇ ਉੱਪਰ, ਮਜ਼ਹਬੀ ਤੌਰ ਦੇ ਉੱਪਰ ਜਦੋਂ ਉਹਨਾਂ ਦੀ ਗਿਣਤੀ ਕੀਤੀ ਗਈ ਤਾਂ 12 ਲੱਖ ਉਹਦੇ ਵਿੱਚੋਂ ਨਾਨ ਮੁਸਲਿਮ ਔਰ ਸਿਰਫ 7 ਲੱਖ ਮੁਸਲਮਾਨ ਸੀਗੇ। ਤਾਂ ਇੱਕ ਚੀਜ਼ ਇਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਉਹ ਜਿਹੜੇ 12 ਲੱਖ ਨਾਨ ਮੁਸਲਿਮ ਸੀਗੇ, ਹਿੰਦੂ ਭਾਈਚਾਰੇ ਦੇ ਲੋਕ ਸੀਗੇ, ਉਹਨਾਂ ਨੂੰ ਇਹ ਨਾਗਰਿਕਤਾ ਦੇਣ ਵਾਸਤੇ ਇਹ ਜਿਹੜਾ ਹੈਗਾ ਐਕਟ ਇਹ ਲਿਆਂਦਾ ਗਿਆ ਤਾਂ ਕਿ ਉਹਨਾਂ ਨੂੰ ਨਾਗਰਿਕਤਾ ਦਿੱਤੀ ਜਾਵੇ ਔਰ ਜਿਹੜੇ ਬੰਗਲਾਦੇਸ਼, ਅਫਗਾਨਿਸਤਾਨ ਔਰ ਪਾਕਿਸਤਾਨ ਤੋਂ ਜਿਹੜੇ ਸ਼ਰਨਾਰਥੀ ਕੋਈ ਆਉਣਗੇ ਤਾਂ ਉਹਨਾਂ ਨੂੰ ਇਹਦੇ ਤਹਿਤ ਇੱਥੇ ਦੀ ਨਾਗਰਿਕਤਾ ਦਿੱਤੀ ਜਾਵੇ। ਮਗਰ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਕਿ ਬੰਗਲਾਦੇਸ਼ ਦੇ ਵਿੱਚ ਤਾਂ ਅੱਜ ਵੀ 1.5 ਕਰੋੜ ਦੇ ਲਗਭਗ ਹਿੰਦੂ ਭਾਈਚਾਰੇ ਦੇ ਲੋਕ ਰਹਿ ਰਹੇ ਨੇ। ਅਗਰ ਕੱਲ੍ਹ ਨੂੰ ਉੱਥੇ ਦੀ ਕੋਈ ਐਸੀ ਮੰਨ ਲਓ ਸਰਕਾਰ ਵੱਲੋਂ ਜਾਂ ਕੋਈ ਐਸੀ ਕੋਈ ਨੀਤੀ ਆਉਂਦੀ ਹੈ ਜਾਂ ਵੈਸੇ ਉਹ ਗਰੀਬੀ ਕਰਕੇ ਜਾਂ ਹੋਰ ਕਿਸੇ ਕਾਰਨਾਂ ਕਰਕੇ ਉਹ ਸਾਰੇ ਕਹਿੰਦੇ ਨੇ ਕਿ ਅਸੀਂ ਇੱਥੇ ਇੰਡੀਆ ਦੇ ਵਿੱਚ ਆਵਾਂਗੇ, ਸਾਨੂੰ ਇੱਥੇ ਦਿੱਤੀ ਜਾਵੇ ਸਿਟੀਜ਼ਨਸ਼ਿਪ, ਤਾਂ ਉਸ ਹਾਲਤ ਦੇ ਵਿੱਚ ਕੀ ਕੀਤਾ ਜਾਊਗਾ ਭਾਰਤ ਦੀ ਸਰਕਾਰ ਨੂੰ? ਕਿਉਂਕਿ ਜਿਹੜੇ ਹੁਣ ਇਸ ਤੋਂ ਬਾਅਦ ਜਿਹੜੀ NRC ਔਰ NRP ਜਿਹੜੀ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਇਹ, ਤਾਂ ਉਹਦੇ ਵਿੱਚ ਵੀ ਇਹ ਹੈ ਕਿ ਜੋ ਲੋਕ ਨਹੀਂ ਆਪਣੀ ਨਾਗਰਿਕਤਾ ਸਾਬਤ ਕਰ ਪਾਉਣਗੇ, ਮੰਨ ਲਓ ਪਹਿਲਾਂ ਆਪਾਂ ਅਸਾਮ ਦੀ ਇਕੱਲੀ ਮਿਸਾਲ ਲੈ ਲੈਂਦੇ ਹਾਂ, ਉੱਥੇ 7 ਲੱਖ ਬੰਦਾ ਤਾਂ ਬੈਠਾ ਜਿਹਨੂੰ ਇਹ ਕਹਿ ਰਹੇ ਨੇ ਕਿ ਇਹ ਮੁਸਲਮਾਨਾਂ ਨੂੰ ਜਦੋਂ ਇਹਨਾਂ ਨੇ ਬਾਹਰ ਕੱਢ ਹੀ ਦਿੱਤਾ ਤਾਂ ਉਹ 7 ਲੱਖ ਬੰਦੇ ਨੂੰ ਤਾਂ ਇਹਨਾਂ ਨੂੰ ਨਾਗਰਿਕਤਾ ਦੇਣੀ ਨਹੀਂ, ਤਾਂ ਉਹ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾਊਗਾ। ਤਾਂ ਉਹ ਡਿਟੈਂਸ਼ਨ ਸੈਂਟਰਸ ਬਣਾਉਣ ਦਾ ਖਰਚਾ, ਪਹਿਲੀ ਗੱਲ ਤਾਂ ਮੇਰੇ ਖਿਆਲ ਨਾਲ ਕਈ ਹਜ਼ਾਰ ਕਰੋੜ, 22,000 ਕਰੋੜ ਸ਼ਾਇਦ ਖਰਚਾ ਤਾਂ ਸਿਰਫ ਇਹਨਾਂ ਨੂੰ ਆਇਡੈਂਟੀਫਾਈ ਕਰਨ ਦੇ ਉੱਪਰ ਹੀ ਆਇਆ ਕਿ ਇਹ ਇਹਨਾਂ ਦੀ ਪੜਤਾਲ ਕਰਨ ਵਾਸਤੇ, ਪਹਿਲਾਂ ਚੈੱਕ ਕਰਨ ਵਾਸਤੇ, ਕਿਉਂਕਿ ਸੋਰਸਿਸ ਲੱਗਦੇ ਨੇ ਨਾ ਕਿ ਜਦੋਂ ਜਨਗਣਨਾ ਹੁੰਦੀ ਹੈ ਜਾਂ ਡਾਕੂਮੈਂਟਸ ਚੈੱਕ ਕਰਦੇ ਨੇ ਤਾਂ ਉਹਦੇ 'ਚ ਅਮਲਾ ਲੱਗਦਾ, ਉਹਦੇ 'ਤੇ ਖਰਚਾ ਹੁੰਦਾ। ਔਰ ਉਸ ਤੋਂ ਬਾਅਦ ਜਿਹੜਾ ਹੁਣ ਡਿਟੈਂਸ਼ਨ ਸੈਂਟਰ ਨੇ, ਤਾਂ 1000 ਲੋਕਾਂ ਨੂੰ ਰੱਖਣ ਵਾਸਤੇ ਡਿਟੈਂਸ਼ਨ ਸੈਂਟਰ ਅਗਰ ਬਣਾਉਣਾ ਤੁਸੀਂ ਤਾਂ 46 ਕਰੋੜ ਰੁਪਏ ਦਾ ਖਰਚਾ।
46 ਕਰੋੜ ਦਾ 1000 ਲੋਕਾਂ ਦੇ। ਤਾਂ ਇਸ ਤਰੀਕੇ ਨਾਲ ਤਾਂ ਕਈ ਹਜ਼ਾਰ ਕਰੋੜ ਰੁਪਇਆ ਸਾਨੂੰ ਪਹਿਲਾਂ ਡਿਟੈਂਸ਼ਨ ਸੈਂਟਰ ਬਣਾਉਣ ਦੇ ਉੱਪਰ, ਔਰ ਉਸ ਤੋਂ ਬਾਅਦ ਜੇ ਉੱਥੇ ਰੱਖੋਗੇ ਵੀ ਤਾਂ ਉਹਨਾਂ ਨੂੰ ਮਾਰਨਾ ਤਾਂ ਹੈ ਨਹੀਂ, ਉਹਨਾਂ ਨੂੰ ਖਾਣਾ ਵੀ ਦੇਣਾ ਪਏਗਾ। ਤਾਂ ਇੱਕ ਦਿਨ ਦਾ ਖਰਚਾ ਜਿਹੜਾ ਅਗਰ ਆਪਾਂ ਔਨ ਐਨ ਐਵਰੇਜ ਜੇ ਹੋਰ ਭਾਰਤ ਦੇ ਵਿੱਚ ਵੀ ਪੂਰੇ ਕਰੇ, 2-3 ਲੱਖ ਬੰਦਾ ਹੋਰ ਵੀ ਕੱਢੀਏ ਤਾਂ 10 ਲੱਖ ਦੀ ਆਪਾਂ ਇੱਕ ਰਾਊਂਡ ਫਿਗਰ ਲੈ ਲਈਏ ਤਾਂ 2.5 ਕਰੋੜ ਰੁਪਇਆ ਡੇਲੀ ਉਹਨਾਂ ਦੇ ਖਾਣੇ ਦਾ ਖਰਚਾ। ਤਾਂ ਇਹ ਹਜ਼ਾਰਾਂ ਕਰੋੜ ਰੁਪਇਆ ਕਿਸ ਚੀਜ਼ ਦੇ ਲਈ ਜਿਹੜਾ ਇਹ ਬਰਬਾਦ ਕੀਤਾ ਜਾ ਰਿਹਾ, ਇਹ ਸਵਾਲ ਹੈ। ਔਰ ਜਿਹੜੇ ਲੋਕ ਉੱਧਰੋਂ ਆਉਣਗੇ, ਜਿਨ੍ਹਾਂ ਨੂੰ ਇਹ ਨਾਗਰਿਕਤਾ ਦੇਣ ਨੂੰ ਕਹਿ ਰਹੇ ਨੇ, ਤਾਂ ਉਹ ਲੋਕਾਂ ਨੂੰ ਰੋਜ਼ਗਾਰ ਕਿੱਥੋਂ ਦੇਣਗੇ? ਉਹਨਾਂ ਵਾਸਤੇ ਰਹਿਣ ਦਾ ਜਿਹੜਾ ਉੱਧਰੋਂ ਮੈਂ ਕਹਿੰਦਾ ਜੇ ਹੁਣ ਜਿਹੜੀ ਮੈਂ ਤੁਹਾਨੂੰ ਮਿਸਾਲ ਦਿੱਤੀ ਹੈ ਕਿ 1.5 ਕਰੋੜ ਦੇ ਕਰੀਬ ਕਰੀਬ ਜਿਹੜੇ ਹਿੰਦੂ ਭਾਈਚਾਰਾ ਜਿਹੜਾ ਬੰਗਲਾਦੇਸ਼ ਦੇ ਵਿੱਚ ਰਹਿ ਰਿਹਾ, ਜੇ ਉਹਨਾਂ ਨੇ ਸਾਰਿਆਂ ਨੇ ਕਹਿ ਤਾ ਕਿ ਅਸੀਂ ਇੱਥੇ ਆਉਣਾ, ਉਹਨਾਂ ਦਾ ਕਿੱਥੋਂ ਇੰਤਜ਼ਾਮ ਕਰਨਗੇ? ਇੱਥੇ ਦੇ ਜਿਹੜੇ ਲੋਕ ਬੇਰੁਜ਼ਗਾਰ ਫਿਰ ਰਹੇ ਨੇ, ਉਹਨਾਂ ਨੂੰ ਤਾਂ ਸਾਡੇ ਕੋਲੋਂ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਇੱਥੇ ਦੇ ਲੋਕ ਭੁੱਖਮਰੀ ਦੇ ਉਹਦੇ 'ਤੇ ਬੈਠੇ ਨੇ। ਕਈ ਐਸੇ ਏਰੀਆ ਨੇ, ਪਹਿਲਾਂ ਦਿੱਲੀ ਦੇ ਵਿੱਚ ਹੀ ਮਿਸਾਲ ਲਗਾ ਲਓ ਤੁਸੀਂ, ਦਿੱਲੀ ਦੇ ਵਿੱਚ ਹੀ ਝੁੱਗੀ ਝੋਪੜੀਆਂ ਦੇ ਵਿੱਚ ਲੋਕ ਵਿਚਾਰੇ ਰਹਿ ਰਹੇ, ਉਹ ਤਾਂ ਇੱਥੇ ਦੇ ਹੀ ਵਸਿੰਦੇ ਨੇ। ਉਹਨਾਂ ਦੇ ਪੂਰਵਜ ਤਾਂ ਇੱਥੇ ਦੇ ਹੀ ਸੀਗੇ, ਉਹਨਾਂ ਦੇ ਬਾਪ ਦਾਦੇ ਇੱਥੇ ਦੇ ਹੀ ਸੀਗੇ, ਉਹ ਤਾਂ ਇੱਥੇ ਦੇ ਸਿਟੀਜ਼ਨ ਨੇ। ਉਹਨਾਂ ਦੀ ਆਪਾਂ ਜਿਹੜੇ ਜ਼ਿੰਦਗੀ ਦੇ ਪੱਧਰ ਹੈ ਉਹਨੂੰ ਆਪਾਂ ਉੱਚਾ ਚੱਕਣ ਵਾਸਤੇ ਪਹਿਲਾਂ ਪੈਸੇ ਖਰਚ ਲਓ। ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਉਹਨਾਂ ਦਾ ਆਪਾਂ ਦੂਸਰੇ ਜਿਹੜੇ ਕੰਟਰੀਜ਼ ਦੇ ਲੋਕ ਨੇ ਉਹਨਾਂ ਵਾਸਤੇ ਬਾਅਦ ਦੇ ਵਿੱਚ ਸੋਚਾਂਗੇ, ਪਹਿਲਾਂ ਆਪਾਂ ਆਪਣੇ ਲੋਕਾਂ ਦੇ ਵਾਸਤੇ ਕੁਛ ਕਰੀਏ।
ਇੱਕ ਮੋਮਿਨ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਇੱਥੇ ਹੁਣ ਜਿਸ ਤਰ੍ਹਾਂ ਤੁਸੀਂ ਵੀ ਦੇਖਿਆ ਹੋਇਆ, ਮੈਂ ਵੀ ਨਿਊਜ਼ ਦੇ ਵਿੱਚ ਕਿਤੇ ਦੇਖਿਆ ਕਿ ਕੇਰਲਾ ਦੇ ਸੀਐਮ ਨੇ ਤਾਂ ਬਿਲਕੁਲ ਇਨਕਾਰ ਹੀ ਕਰਤਾ ਕਿ ਅਸੀਂ ਤਾਂ ਇਸ ਚੀਜ਼ ਨੂੰ ਲਾਗੂ ਕਰਾਂਗੇ ਹੀ ਨਹੀਂ। It means India ਦੇ ਵਿੱਚ ਫੈਡਰਲ ਸਿਸਟਮ ਹੈ, ਹਰੇਕ ਸਟੇਟ ਇੰਡੀਪੈਂਡੈਂਟ ਹੈ। ਅਗਰ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ, ਪੰਜਾਬ ਦੇ ਵਿੱਚ ਬੈਠੇ ਹਾਂ, ਕੀ ਪੰਜਾਬ ਦੀ ਗੌਰਮੈਂਟ ਦੇ ਵਿੱਚ CMO ਜਾਂ ਆਪਾਂ ਗੱਲ ਕਰੀਏ ਚੀਫ ਮਿਨਿਸਟਰ ਆਫ ਪੰਜਾਬ ਨੇ ਕੋਈ ਇਸ ਕਿਸਮ ਦੀ ਸਟੇਟਮੈਂਟ ਦਿੱਤੀ ਹੈ? ਕਿਉਂਕਿ ਲਾਸਟ ਟਾਈਮ ਮੇਰੇ ਯਾਦ ਹੈ ਕਾਂਗਰਸ ਗੌਰਮੈਂਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ ਤਾਂ ਔਨ the spot ਇਹਨੂੰ ਲਾਗੂ ਕਰਨ ਦੇ ਵਿੱਚ ਨਾ ਕਰਤੀ ਸੀ। ਇਹਦੇ ਵਿੱਚ ਕੋਈ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਕਿਸਮ ਦੀ ਕੋਈ ਸਟੇਟਮੈਂਟ ਆਈ ਹੈ?
ਪਹਿਲੀ ਗੱਲ ਤਾਂ ਇਹ ਸੈਂਟਰ ਦਾ ਮਾਮਲਾ ਹੈ। ਇਹ ਜਿਹੜਾ ਸਿਟੀਜ਼ਨ ਦੇਣੇ, ਸਿਟੀਜ਼ਨਸ਼ਿਪ ਦੇਣੀ ਕਿਸੇ ਨੂੰ, ਬਾਹਰਲੇ ਸ਼ਰਨਾਰਥੀ ਨੂੰ, ਇਹ ਜਿਹੜਾ ਅਫੇਅਰ ਹੈ ਇਹ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਮਾਮਲਾ ਹੈ। ਇਹਦੇ ਵਿੱਚ ਸਟੇਟ ਗੌਰਮੈਂਟਸ ਕੁਛ ਨਹੀਂ ਕਰ ਸਕਦੀਆਂ ਹੈਗੀਆਂ, ਕਿਉਂਕਿ
ਜੋ ਅਪੋਜ਼ ਕੀਤਾ ਮਤਲਬ ਕੇਰਲਾ ਦੇ ਸੀਐਮ ਨੇ, ਉਹ
ਸਿੰਬੋਲਿਕ ਅਪੋਜ਼ ਕੀਤਾ ਉਹਨਾਂ ਨੇ। ਉਹਨਾਂ ਨੇ ਇਹ ਨਹੀਂ ਕਿਹਾ ਹੈ, ਉਹਨਾਂ ਨੇ ਕਿਹਾ ਸੀ ਆਨਰੇਬਲ ਸੁਪਰੀਮ ਕੋਰਟ 'ਚ ਜਾਵਾਂਗੇ। ਉਹਨਾਂ ਨੇ, ਕਿਉਂਕਿ ਇਹ ਜਿਹੜਾ ਮਾਮਲਾ ਹੀ ਜਦੋਂ ਹੋਮ ਮਿਨਿਸਟਰੀ ਨਾਲ, ਇੰਡੀਅਨ ਹੋਮ ਮਿਨਿਸਟਰੀ ਨਾਲ ਜੁੜਿਆ ਹੋਇਆ ਸੈਂਟਰ ਦੀ, ਤਾਂ ਉਹਦੇ ਵਿੱਚ ਸਟੇਟ ਗੌਰਮੈਂਟ ਦਾ ਐਡਾ ਕੋਈ ਰੋਲ ਨਹੀਂ ਹੈ। ਮਗਰ ਫਿਰ ਵੀ ਜਿਹੜੇ ਤੁਸੀਂ ਗੱਲ ਸਵਾਲ ਕੀਤਾ, ਤਾਂ ਮੈਂ ਕੱਲ੍ਹ ਦੇਖ ਰਿਹਾ ਸੀਗਾ ਕਿ ਇਹਨਾਂ ਦੇ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਬਹੁਤ ਅਪੋਜ਼ ਕੀਤਾ ਇਸ ਚੀਜ਼ ਨੂੰ। ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ, ਇਹ ਵੀ ਉਹਨਾਂ ਨੇ ਦੁਹਰਾਈਆਂ ਨੇ ਕਿ ਉਹਨਾਂ ਨੂੰ ਰੋਜ਼ਗਾਰ ਕਿੱਥੋਂ ਦਿੱਤਾ ਜਾਊਗਾ। ਪਹਿਲਾਂ ਇੱਥੇ ਦੇ ਲੋਕਾਂ ਦੀ ਆਪਾਂ ਫਿਕਰ ਕਰ ਲਈਏ, ਫਿਰ ਉਸ ਤੋਂ ਬਾਅਦ ਆਪਾਂ ਬਾਹਰਲੇ ਲੋਕਾਂ ਨੂੰ ਇੱਥੇ ਲਿਆ ਕੇ ਵਸਾ ਲਈਏ। ਜੇ ਕਰੋੜਾਂ ਲੋਕ ਇੱਥੇ ਆ ਗਏ, ਉਹਨਾਂ ਨੂੰ ਸਿਟੀਜ਼ਨਸ਼ਿਪ ਦੇਣ ਨਾਲੋਂ, ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨ ਨਾਲੋਂ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰਨ ਨਾਲੋਂ, ਜਿਹੜੇ ਲੋਕ ਇੱਥੇ ਦੇ ਬਸ਼ਿੰਦੇ ਨੇ, ਜਿਹੜੇ ਇੱਥੇ ਪੈਦਾ ਹੋਏ ਨੇ, ਪਹਿਲਾਂ ਉਹਨਾਂ ਦੀ ਆਪਾਂ ਫਿਕਰ ਕਰੀਏ।
ਠੀਕ ਹੈ ਜੀ, ਔਰ ਹੁਣ ਬਤੌਰ ਇੱਕ ਵਕੀਲ ਤੁਹਾਡਾ ਕੀ ਸੁਜੈਸ਼ਨ ਹੈ, ਕੀ ਕਰਨਾ ਚਾਹੀਦਾ?
ਦੇਖੋ, ਇਹ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਹੁਣ ਡਿਸਾਈਡ ਕਰਨਾ। ਇਹਦੇ ਵਿੱਚ ਆਲਰੇਡੀ ਕਈ ਪਟੀਸ਼ਨਸ ਉੱਥੇ ਮੂਵ ਹੋ ਚੁੱਕੀਆਂ ਨੇ। ਬਾਕੀ ਇੱਕ ਲੋਕਾਂ ਦੇ ਵਿੱਚ ਇੱਕ ਕਾਫੀ ਪੈਨਿਕ ਮੈਂਨੇ ਦੇਖਿਆ ਕਿ ਮਾਹੌਲ ਬਣਿਆ ਹੋਇਆ ਕਿ ਡਾਕੂਮੈਂਟਸ ਮੰਗਣਗੇ, ਠੀਕ ਹੈ, ਉਹ ਤੋਂ ਬਾਅਦ ਕਿ ਸਾਨੂੰ ਕਿਤੇ ਡਿਪੋਰਟ ਨਾ ਕਰ ਦੇਣ ਕਿਤੇ। ਇਹ ਯੂਜ਼ਲੈਸ ਗੱਲਾਂ ਨੇ। ਤੁਸੀਂ ਇੱਥੇ ਹੀ ਪੈਦਾ ਹੋਏ ਹੋ, ਸਾਡੇ ਬਾਪ ਦਾਦੇ ਇੱਥੇ ਹੀ ਪੈਦਾ ਹੋਏ ਨੇ। ਔਰ ਦੂਸਰੀ ਗੱਲ ਇਹ ਮੈਂ ਇੱਕ ਹੋਰ ਉਹਨਾਂ ਦੀ ਨੌਲੇਜ ਦੇ ਵਿੱਚ ਕਰ ਦੇਵਾਂ ਕਿ ਜਿਹੜੇ ਭਾਰਤ ਦਾ ਮੁਸਲਮਾਨ ਹੈ, 90% ਜਿਹੜਾ ਮੁਸਲਮਾਨ ਭਾਰਤ ਦੇ ਵਿੱਚ ਹੈ, ਉਹ ਸਾਰੇ ਆਪਾਂ ਮੂਲ ਨਿਵਾਸੀ ਹਾਂ ਇੱਥੇ ਦੇ। ਸਾਡੇ ਤਾਂ ਅਗਰ ਤੁਸੀਂ DNA ਵੀ ਚੈੱਕ ਕਰੋਗੇ ਤਾਂ ਉਹ ਇਸੇ ਮਿੱਟੀ ਦੇ ਨਿਕਲਣਗੇ। ਉਹ ਸਾਨੂੰ ਕੱਢਣ ਵਾਸਤੇ ਜੇ ਕੋਈ ਸੋਚ ਰਿਹਾ ਤਾਂ ਉਹ ਬਹੁਤ ਬੇਵਕੂਫ ਬੰਦਾ ਹੈ, ਕਿਉਂਕਿ ਇੱਥੇ ਦੇ ਲੋਕਾਂ ਨੇ ਐਕਸੈਪਟ ਕੀਤਾ ਹੋਇਆ ਇਸਲਾਮ। ਸਾਡੇ ਜਿਹੜੇ ਪੂਰਵਜ ਸੀਗੇ, ਉਹਨਾਂ ਨੇ ਇਸਲਾਮ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਦੀਨ ਮਜ਼ਹਬ ਹੈ ਜਿਹੜਾ ਇਹੀ, ਠੀਕ ਹੈ, ਸੱਚਾ ਮਜ਼ਹਬ ਹੈ, ਇਹਨੂੰ ਮੰਨ ਕੇ ਇੱਥੇ ਲੋਕ ਰਿਵਰਟ ਹੋਏ ਹੋਏ ਨੇ ਸਾਡੇ ਮੁਤਾਬਕ ਕਿ ਆਪਣੇ ਅਸਲੀ ਉਹਦੇ ਵਿੱਚ ਮੁੜੇ ਹੋਏ ਨੇ, ਆਪਣੇ ਅਸਲੀ ਧਰਮ ਨਾਲ ਜੁੜੇ ਹੋਏ ਨੇ। ਤਾਂ ਅਸੀਂ ਤਾਂ ਇੱਥੇ ਹੀ ਰਹਾਂਗੇ, ਠੀਕ ਹੈ। ਇਹ ਤਾਂ ਜੋ ਲੋਕ ਇਹ ਕਿਆਸ ਰਾਈਆਂ ਲਗਾ ਰਹੇ ਨੇ ਕਿ ਜੀ ਸਾਰੇ ਮੁਸਲਮਾਨਾਂ ਨੂੰ ਡਾਕੂਮੈਂਟਸ ਇਕੱਠੇ ਕਰਨੇ ਪੈਣਗੇ, ਐਸਾ ਫਿਲਹਾਲ ਕੋਈ ਉਹ ਨਹੀਂ ਹੈ। ਔਰ ਇਨਸ਼ਾ ਅੱਲਾ ਇਹ ਕਿਸੇ ਦੇ ਬਾਪ ਦਾ ਵੀ ਮੁਲਕ ਨਹੀਂ ਹੈ ਕਿ ਹਾਂਜੀ ਜਿਹਨੇ ਅੱਜ ਮੂੰਹ ਚੱਕ ਕੇ ਕੋਈ ਉੱਠ ਕੇ ਜੇ ਕੋਈ ਸਰਕਾਰ ਕੋਈ ਫਿਰਕਾ ਪ੍ਰਸਤੀ ਵਾਲੀ ਆ ਗਈ ਤਾਂ ਉਹ ਚੱਕ ਕੇ ਦੂਸਰੇ ਨੂੰ ਪਰਸੀਕਿਊਸ਼ਨ ਕਰੂਗੀ। ਇਸ ਤਰੀਕੇ ਨਾਲ ਨਹੀਂ ਹੁੰਦਾ ਹੁੰਦਾ। ਇਤਿਹਾਸ ਚੱਕ ਕੇ ਦੇਖ ਲਓ, ਅਗਰ ਕਿਸੇ ਨੇ ਕਿਸੇ ਕੌਮ ਨੂੰ ਇੰਨਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨੇ ਸਿਵਾਏ ਬਰਬਾਦੀ ਤੋਂ ਹੋਰ ਕੁਝ ਨਹੀਂ ਕੀਤਾ ਹੈਗਾ ਆਪਣਾ। ਇਸ ਲਈ ਮੈਂ ਇਹ ਹੁਣ ਵੀ ਅਪੀਲ ਕਰਦਾ ਕਿ ਇਸ ਪਾਸੇ ਨੂੰ ਨਾ ਜਾਇਆ ਜਾਵੇ ਕਿ ਮੁਲਕ ਨੂੰ ਤੋੜਨ ਵਾਲੇ ਪਾਸੇ ਲੋਕਾਂ ਦੇ ਵਿੱਚ ਅਸ਼ਾਂਤੀ ਫੈਲੇ, ਕਿਉਂਕਿ ਇਹ ਮੈਂ ਕਹੂੰਗਾ ਕਿ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਦੀ ਜਿਹੜੀ ਭਾਵਨਾ ਕਿ ਸਾਡੇ ਨਾਲ ਪੱਖਪਾਤ ਹੋਇਆ, ਇਹ ਵੀ ਭਾਵਨਾ ਫੈਲਾਉਣਾ ਵੀ ਇੱਕ ਜੁਰਮ ਹੈ। ਕਿ ਜਿਹੜਾ ਸਾਡਾ ਸੰਵਿਧਾਨ ਹੈ, ਉਹਨੇ ਸਾਫ਼ ਕਿਹਾ ਹੋਇਆ ਕਿ ਹਾਂਜੀ ਡਿਸਕ੍ਰਿਮੀਨੇਸ਼ਨ ਸਾਡੇ ਨਾਲ ਨਹੀਂ ਹੋ ਸਕਦੀ ਸਾਡੇ ਮਜ਼ਹਬ ਦੇ ਬੇਸ ਦੇ ਉੱਪਰ, ਸਾਡੇ ਰੰਗ ਨਸਲ ਦੇ ਬੇਸ ਦੇ ਉੱਪਰ, ਜ਼ਾਤ ਦੇ ਬੇਸ ਦੇ ਉੱਪਰ। ਔਰ ਦੂਸਰਾ ਜਿਹੜਾ ਇਹ ਕਹਿ ਰਹੇ ਨੇ ਕਿ ਹਾਂਜੀ ਅਸੀਂ ਮੁਸਲਮਾਨਾਂ ਨੂੰ ਛੱਡ ਕੇ ਬਾਕੀ ਸਾਰੇ ਧਰਮਾਂ ਨੂੰ ਅਸੀਂ ਜਿਹੜੀ ਦੇ ਰਹੇ ਹਾਂ ਸਿਟੀਜ਼ਨਸ਼ਿਪ, ਤਾਂ ਬਰਮਾ ਦੇ ਵਿੱਚ ਬੋਧੀ ਨੇ, ਉਹ ਕਿਉਂ ਨਹੀਂ ਦੇ ਰਹੇ ਫਿਰ? ਉਹਨਾਂ ਨੂੰ ਕਰ ਦੇਣਾ ਚਾਹੀਦਾ ਸੀਗਾ ਕਿ ਹਾਂਜੀ ਜਿੰਨੇ ਵੀ ਬੋਧੀ ਨੇ ਸਾਰਿਆਂ ਨੂੰ ਅਸੀਂ ਇੱਥੇ ਸਿਟੀਜ਼ਨਸ਼ਿਪ ਦਿੰਦੇ ਹਾਂ, ਤੁਸੀਂ ਉਹਨਾਂ ਨੇ ਕਿਉਂ ਨਹੀਂ ਬਣਾਇਆ ਹੈਗਾ? ਨੇਪਾਲ ਦੇ ਵਿੱਚ ਸਾਡੇ ਹਿੰਦੂ ਭਰਾ ਰਹਿੰਦੇ ਨੇ, ਉਹਨਾਂ ਨੇ ਕਿਉਂ ਨਹੀਂ ਕਿਹਾ ਹੈਗਾ ਕਿ ਸਾਡੇ ਕੋਲ ਇੱਥੇ ਆ ਜਾਓ? ਅਸੀਂ ਕਿਉਂ ਕਰ ਰਹੇ ਹਾਂ? ਸਿਰਫ ਵੋਟਾਂ ਦੀ ਰਾਜਨੀਤੀ ਕਰਕੇ, ਸਿਰਫ ਇਹ ਦਿਖਾ ਕੇ, ਇੱਕ ਬੜੇ ਤਬਕੇ ਨੂੰ ਇਹ ਦਿਖਾ ਕੇ ਕਿ ਹਾਂਜੀ ਅਸੀਂ ਇਹਨਾਂ ਨੂੰ ਮੁਸਲਮਾਨਾਂ ਨੂੰ ਅਸੀਂ ਤੰਗ ਕਰ ਰਹੇ ਹਾਂ, ਇਹਨਾਂ ਨੂੰ ਪ੍ਰਤਾੜਿਤ ਕਰ ਰਹੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਵੋਟ ਪਾਓ। ਔਰ ਮੈਂ ਕਹੂੰਗਾ ਕਿ ਜਿਹੜੇ ਲੋਕ ਇਸ ਤਰੀਕੇ ਨਾਲ ਸੋਚ ਕੇ ਇਹਨਾਂ ਦੇ ਨਫ਼ਰਤ ਦੀ ਰਾਜਨੀਤੀ ਦਾ ਸ਼ਿਕਾਰ ਹੋ ਕੇ ਅਗਰ ਕੋਈ ਅਸੀਂ ਵੋਟ ਪਾ ਵੀ ਰਹੇ ਹਾਂ ਤਾਂ ਇਸ ਮੁਲਕ ਨੂੰ ਤੁਸੀਂ, ਮੈਂ ਕਹੂੰਗਾ ਕਿ ਹੋਰ ਤਰੱਕੀ ਵੱਲ ਜਿਹੜਾ ਆਪਾਂ ਲੈ ਕੇ ਜਾ ਸਕਦੇ ਹਾਂ, ਉਹਦੇ ਵਿੱਚ ਤੁਸੀਂ ਰੋੜਾ ਅਟਕਾ ਰਹੇ ਹੋ। ਜਿਹੜਾ ਸਾਰੇ ਆਪਾਂ ਇਕੱਠੇ ਹੋ ਕੇ, ਕਿਉਂਕਿ ਇਸ ਮੁਲਕ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਵੀ ਮੁਸਲਮਾਨਾਂ ਦਾ ਉਨਾ ਹੀ ਯੋਗਦਾਨ ਹੈ ਜਿੰਨੇ ਹੋਰ ਜ਼ਾਤਾਂ ਦਾ, ਹੋਰ ਧਰਮਾਂ ਦਾ। ਤਾਂ ਇਹਨੂੰ ਅਸੀਂ ਬਿਲਕੁਲ ਹੀ ਡਿਨਾਈ ਕਰਦੇ ਹਾਂ, ਇਹਨੂੰ ਬਿਲਕੁਲ ਰਿਜੈਕਟ ਕਰਦੇ ਹਾਂ ਅਸੀਂ, ਜਿਹੜਾ ਇਹ ਇਹਨਾਂ ਨੇ Citizen amendment act ਧਰਮ ਦੇ ਬੇਸ ਦੇ ਉੱਪਰ ਜੋ ਇਹ ਲੈ ਕੇ ਆਏ ਨੇ, ਅਸੀਂ ਮੁਸਲਮਾਨ, ਭਾਰਤ ਦਾ ਇੱਕ ਇੱਕ ਮੁਸਲਮਾਨ ਇਹਨੂੰ ਰਿਜੈਕਟ ਕਰਦਾ। ਔਰ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਬਹੁਗਿਣਤੀ ਸਮਾਜ ਹੈ ਜਿਹੜਾ ਇੱਥੇ ਦਾ, ਉਹ ਵੀ ਸਾਡੇ ਨਾਲ ਇਹਦੇ ਵਿੱਚ ਹਾਂ ਦਾ ਨਾਅਰਾ ਮਾਰੇਗਾ ਔਰ ਧਰਮ ਦੇ ਨਾਮ ਦੇ ਉੱਪਰ ਇਸ ਮੁਲਕ ਨੂੰ ਅਸੀਂ ਨਹੀਂ ਵੰਡਣ ਦੇ ਸਕਦੇ ਹੈਗੇ।
ਮੋਮਿਨ ਸਾਹਿਬ, ਬਹੁਤ ਮਤਲਬ ਇੱਕ ਅੱਛੀ ਡਿਸਕਸ਼ਨ ਰਹੀ ਇਸ ਟੌਪਿਕ ਦੇ ਉੱਪਰ ਤੁਹਾਡੇ ਨਾਲ ਔਰ ਮੈਂ ਉਮੀਦ ਕਰਦਾ ਕਿ ਕਾਫੀ ਨੌਲੇਜ ਵੀ ਮਿਲੀ ਹੋਊਗੀ ਉਹਨਾਂ ਲੋਕਾਂ ਨੂੰ ਜਿਹੜੇ ਪੈਨਿਕ ਦੇ ਵਿੱਚ ਨੇ। ਔਰ ਆਉਣ ਵਾਸਤੇ, ਸਮਾਂ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ। ਹੋਰ ਭਖਦੇ ਮੁੱਦਿਆਂ ਦੇ ਉੱਪਰ ਵੀ ਗੱਲ ਕਰਦੇ ਰਹਾਂਗੇ ਤੁਹਾਡੇ ਨਾਲ। Thank you ਜੀ।
ਇਨਸ਼ਾਅੱਲਾ, ਜਜ਼ਾਕੱਲਾ।
ਆਪਾਂ ਗੱਲ ਕਰ ਰਹੇ ਸੀ Mubeen Farooqui ਸਾਹਿਬ ਦੇ ਨਾਲ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਇਹ ਐਡਵੋਕੇਟ, ਬਤੌਰ ਪੇਸ਼ਾ ਐਡਵੋਕੇਟ ਹੈ ਔਰ Muslim Federation of Punjab ਦੇ ਪ੍ਰੈਜ਼ੀਡੈਂਟ ਹੈ ਔਰ ਅਲੱਗ-ਅਲੱਗ ਮੁੱਦਿਆਂ ਤੇ ਇਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ। ਜਿਵੇਂ ਇਹਨਾਂ ਨੇ ਦੱਸਿਆ ਕਿ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ। ਸਭ ਤੋਂ ਬੜੀ ਤਾਂ ਗੱਲ ਇਹ ਹੈ ਕਿ ਜੋ ਬੰਦਾ ਹਿੰਦੁਸਤਾਨ ਦੇ ਵਿੱਚ ਪੈਦਾ ਹੋਇਆ ਹੈ, ਆਪਣਾ ਇੱਥੇ ਇਸ ਧਰਤੀ ਨੂੰ ਆਪਣੀ ਜਨਮ ਭੂਮੀ ਮੰਨਦਾ ਹੈ, ਇਸ ਮਿੱਟੀ ਦੀ ਉਪਜ ਹੈ, ਇਸ ਮਿੱਟੀ ਦੇ ਵਿੱਚੋਂ ਹੀ ਉਪਜਿਆ ਹੈ, ਤਾਂ ਉਹ ਇਸ ਮਿੱਟੀ ਦੇ ਵਿੱਚ ਹੀ ਫਨਾ ਹੋਊਗਾ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ। ਫਿਰ ਐਸੇ ਹੀ ਕਿਸੇ ਵਧੀਆ ਟੌਪਿਕ ਦੇ ਉੱਪਰ ਗੱਲਬਾਤ ਕਰਨ ਵਾਸਤੇ ਇੱਕ ਕਿਸੇ ਖਾਸ ਮਹਿਮਾਨ ਦੇ ਨਾਲ ਮੁਲਾਕਾਤ ਹੁੰਦੀ ਹੈ। Thank you, thank you very much.